ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ, ਉਦਦ ਜਲ ਕੇਵਲ ਜਲ ਮਾਈ। ਜਬ ਹਮ ਹੋਤੀ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੀ ਲਹਿਰ ਮੈਂ, ਉਦਦ ਜਲ ਕੇਵਲ ਜਲ ਮਾਈ।
ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨੇਕ ਕਟਕ ਜੈਸੇ ਪੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਸਰਬੇ ਏਕ ਅਨੇਕ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੇ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ 657 ਤੇ 58 ਅੰਗ ਦੇ ਉੱਤੇ ਸੁਭਾਏਮਾਨ, ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਰਾਗ ਸੋਰਠ ਦੇ ਵਿੱਚ ਭਗਤ ਰਵਿਦਾਸ ਜੀਆਂ ਨੇ ਇਹ ਸ਼ਬਦ ਉਚਾਰਨ ਕੀਤਾ। ਜਿੱਥੇ ਵੀ ਗੁਰੂਆਂ ਦੀ ਬਾਣੀ ਆਈ, ਉੱਥੇ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ ਇਸ ਤਰ੍ਹਾਂ ਆਇਆ। ਤੇ ਜਿੱਥੇ ਭਗਤਾਂ ਦੀ ਬਾਣੀ ਆਈ, ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਭਗਤਾਂ ਨੂੰ ਵਡਿਆ ਕੇ, ਉਹਨਾਂ ਨੂੰ ਵੱਡਾ ਦਰਸਾ ਕੇ, ਉਹਨਾਂ ਦੇ ਨਾਮ ਦੇ ਨਾਲ ਉਹ ਸ਼ਬਦ ਨੂੰ ਸੰਬੋਧਨ ਕੀਤਾ ਤੇ ਨਾਲ ਜੀ ਸ਼ਬਦ ਵੀ ਲਾਇਆ।
ਭਗਤ ਰਵਿਦਾਸ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹ ਸਾਨੂੰ ਮਿਲਦਾ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇੱਥੇ ਹੁਣ ਭਗਤ ਰਵਿਦਾਸ ਜੀ ਕਹਿੰਦੇ ਐ, ਜਿੰਨਾ ਚਿਰ ਕਹਿੰਦੇ ਮੇਰੇ ਅੰਦਰ ਹਉਮੈ ਐ, ਮੈਂ ਮੈਂ ਐ, ਓਨਾ ਚਿਰ ਪਰਮਾਤਮਾ ਨਹੀਂ ਮਿਲਦਾ। ਜਿੱਦੇ ਹਉਮੈ ਨਿਕਲ ਗਈ ਉਹਦੇ ਪਰਮਾਤਮਾ ਮਿਲ ਜਾਂਦਾ ਹੈ। ਜਬ ਹਮ ਹੋਤੇ, ਕਹਿੰਦੇ ਜਿੰਨਾ ਚਿਰ ਮੈਂ ਸੀ ਉਹਦੇ ਤੂੰ ਨਹੀਂ ਸੀ, ਜਿੱਦੇ ਮੇਰੇ ਅੰਦਰੋਂ ਨਿਕਲ ਗਈ ਮੈਂ ਮੈਂ, ਉਹਦੇ ਸੱਚੇ ਪਾਤਸ਼ਾਹ ਤੂੰ ਆ ਗਿਆ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਮੈਂ ਕੁਝ ਨਹੀਂ ਹੈ ਸੱਚੇ ਪਾਤਸ਼ਾਹ, ਹੁਣ ਤੂੰ ਹੀ ਹੈ ਸਾਰਾ ਕੁਝ। ਅਨਲ ਅਗਮ ਜੈਸੇ ਲਹਿਰ ਮਹਿ, ਉਦਦ ਜਲ ਕੇਵਲ ਜਲ ਮਾਹੀ। ਇੱਥੇ ਅੱਜ ਭਗਤ ਰਵਿਦਾਸ ਜੀ ਦੱਸ ਰਹੇ ਹੈ ਕਿ ਅਸੀਂ ਇੱਕ ਭਰਮ 'ਚ ਪਏ ਹੋਏ ਆ। ਸਾਨੂੰ ਲੱਗਦਾ ਕਿ ਨਾਲ ਹਉਮੈ ਵੀ ਰੱਖੀ ਜਾਈਏ, ਨਾਲ ਨਾਮ ਵੀ ਜਪ ਲਈਏ। ਕਹਿੰਦੇ ਇਸ ਤਰ੍ਹਾਂ ਹੋਣਾ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸਾ ਇਕ ਠਾਈ। ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਵਿਰਥਾ ਜਾਏ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਅਨਲ ਅਗਮ, ਅਨਲ ਕਹਿੰਦੇ ਹਵਾ ਨੂੰ, ਅਗਮ ਕਹਿੰਦੇ ਤੇਜ਼। ਕਹਿੰਦੇ ਜਿਵੇਂ ਸਮੁੰਦਰ ਦੇ ਵਿੱਚ ਬਹੁਤ ਤੇਜ਼ ਹਵਾ ਚੱਲੇ ਨਾ, ਉੱਥੇ ਕਹਿੰਦੇ ਉਹ ਪਾਣੀ ਦੀਆਂ ਲਹਿਰਾਂ ਉੱਠਦੀਆਂ ਨੇ। ਸਾਨੂੰ ਉਹ ਕੁਝ ਹੋਰ ਲੱਗਦਾ, ਪਰ ਹੁੰਦਾ ਤੇ ਕਹਿੰਦੇ ਉਹ ਵੀ ਪਾਣੀ ਹੈ, ਜਿਹੜੀਆਂ ਲਹਿਰਾਂ ਨੇ ਉਹ ਵੀ ਪਾਣੀ ਹੁੰਦਾ, ਵੱਖਰਾ ਕੁਝ ਨਹੀਂ ਹੁੰਦਾ, ਕਹਿੰਦੇ ਪਾਣੀ ਹੁੰਦਾ। ਮਾਧਵੇ ਕਿਆ ਕਹੀਐ ਭਰਮ ਐਸਾ, ਕਹਿੰਦੇ ਸੱਚੇ ਪਾਤਸ਼ਾਹ ਸਾਨੂੰ ਤੇ ਇਹ ਭਰਮ ਪੈ ਗਿਆ। ਜੈਸਾ ਮਾਨੀਐ ਹੋਏ ਨਾ ਤੈਸਾ, ਕਹਿੰਦੇ ਜਿਸ ਤਰ੍ਹਾਂ ਦਾ ਅਸੀਂ ਸਮਝਦੇ ਹਾਂ ਉਸ ਤਰ੍ਹਾਂ ਦਾ ਹੁੰਦਾ ਨਹੀਂ। ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਅਸੀਂ ਬੱਸ ਦੇ ਵਿੱਚ ਬੈਠਦੇ ਹਾਂ, ਗੱਡੀ ਦੇ ਵਿੱਚ ਬੈਠਦੇ ਹਾਂ, ਜੇਠ ਹਾੜ ਦਾ ਮਹੀਨਾ ਹੋਵੇ, ਸਾਨੂੰ ਸੜਕ ਦੇ ਉੱਤੇ ਲੱਗਦਾ ਕਿ ਪਾਣੀ ਖੜਾ, ਪਰ ਜਦੋਂ ਅਸੀਂ ਉਹਦੇ ਕੋਲ ਜਾਂਦੇ ਹਾਂ ਉੱਥੇ ਪਾਣੀ ਨਹੀਂ ਹੁੰਦਾ। ਕਹਿੰਦੇ ਸਾਨੂੰ ਲੱਗਦਾ ਪਾਣੀ ਹੈ ਪਰ ਪਾਣੀ ਹੁੰਦਾ ਨਹੀਂ। ਭਗਤ ਰਵਿਦਾਸ ਜੀ ਕਹਿੰਦੇ ਜੈਸਾ ਮਾਨੀਐ ਹੋਏ ਨਾ ਤੈਸਾ, ਕਹਿੰਦੇ ਉਸ ਤਰ੍ਹਾਂ ਦਾ ਮਹਿਸੂਸ ਹੁੰਦਾ ਨਹੀਂ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਨਰਪਤ ਹੁੰਦਾ ਰਾਜਾ, ਕਹਿੰਦੇ ਇੱਕ ਰਾਜਾ ਆਪਣੇ ਆਸਣ ਦੇ ਉੱਤੇ ਸੁੱਤਾ ਪਿਆ, ਗੂੜ੍ਹੀ ਨੀਂਦ ਹੈ, ਗੂੜ੍ਹੀ ਨੀਂਦ ਦੇ ਵਿੱਚ ਆ ਗਿਆ ਸੁਪਨਾ, ਸੁਪਨੇ ਦੇ ਵਿੱਚ ਬਣ ਗਿਆ ਕਹਿੰਦੇ ਭਿਖਾਰੀ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਛਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਕਹਿੰਦੇ ਰਾਜ ਹੁੰਦਿਆਂ ਹੋਇਆਂ ਵੀ ਕਹਿੰਦੇ ਉਹ ਦੁੱਖ ਪਾਉਂਦਾ ਕਿਉਂਕਿ ਉਹ ਸੁਪਨੇ 'ਚ ਭਿਖਾਰੀ ਬਣ ਗਿਆ। ਅਛਤ ਰਾਜ ਵਿਛਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਕਹਿੰਦੇ ਇਸੇ ਤਰ੍ਹਾਂ ਹੀ ਸਾਡਾ ਹਾਲ ਹੈ ਸੱਚੇ ਪਾਤਸ਼ਾਹ ਜੀ, ਸਾਡੇ ਕੋਲ ਸਾਰਾ ਕੁਝ ਹੁੰਦਿਆਂ ਵੀ ਅਸੀਂ ਵੀ ਉਸੇ ਤਰ੍ਹਾਂ ਜਿਵੇਂ ਰਾਜਾ ਭਿਖਾਰੀ ਬਣਨ ਤੇ ਦੁਖੀ ਹੁੰਦਾ, ਕਹਿੰਦੇ ਅਸੀਂ ਵੀ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਦੁਖੀ ਹੋ ਰਹੇ ਹਾਂ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਰਾਜ ਹੁੰਦਾ ਰੱਸੀ, ਭੁਯੰਗ ਹੁੰਦਾ ਸੱਪ। ਕਹਿੰਦੇ ਜਿਵੇਂ ਹਨੇਰੇ ਦੇ ਵਿੱਚ ਅਸੀਂ ਜਾਈਏ ਨਾ, ਸਾਨੂੰ ਰੱਸੀ ਸੱਪ ਜਾਪਦੀ ਹੈ ਕਿ ਸੱਪ ਪਿਆ ਮੂਹਰੇ, ਪਰ ਉਹ ਕਹਿੰਦੇ ਸੱਪ ਹੁੰਦਾ ਨਹੀਂ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਕਹਿੰਦੇ ਇਹ ਪ੍ਰਸੰਗ, ਇਹ ਕਹਾਣੀਆਂ ਅਸੀਂ ਬੜੀਆਂ ਸੁਣੀਆਂ ਨੇ ਕਿ ਰੱਸੀ ਪਈ ਸੱਪ ਨਜ਼ਰ ਆਉਂਦੀ ਹੈ, ਪਰ ਸੱਪ ਹੁੰਦਾ ਨਹੀਂ। ਅਨੇਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਅਨੇਕ ਕਟਕ ਜੈਸੇ ਭੂਲ ਪਰੇ, ਕਹਿੰਦੇ ਜਿਵੇਂ ਸੋਨੇ ਦੇ ਗਹਿਣੇ ਬਣਾਏ ਜਾਂਦੇ ਨੇ, ਸਾਨੂੰ ਮਹਿਸੂਸ ਹੁੰਦਾ ਹੈ ਕਿ ਇਹ ਵੱਖਰਾ ਵੱਖਰਾ ਸੋਨਾ ਹੈ, ਕਿਸੇ ਦਾ ਨਾਂ ਕੜਾ, ਕਿਸੇ ਦਾ ਨਾਂ ਛਾਪ, ਕਿਸੇ ਦਾ ਨਾਂ ਛੱਲਾ, ਪਰ ਕਹਿੰਦੇ ਸਾਰਾ ਹੁੰਦਾ ਤੇ ਸੋਨਾ ਹੀ ਹੈ। ਅਸੀਂ ਭਰਮ 'ਚ ਪਏ ਹੋਏ ਆ। ਕਹਿੰਦੇ ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿੰਦੇ ਪਰਮਾਤਮਾ ਸਾਰਿਆਂ ਥਾਵਾਂ ਤੇ ਵਸ ਰਿਹਾ, ਬਸ ਉਹਨੂੰ ਵੇਖਣ ਦੀ ਲੋੜ ਹੈ। ਜਿੱਦੇ ਉਹਨੂੰ ਵੇਖ ਲਿਆ ਉਹਦੇ ਸਾਡੇ ਹਿਰਦੇ 'ਚ ਵੀ ਪ੍ਰਗਟ ਹੋ ਜਾਣਾ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਏ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਏ। ਹੁਣ ਅਸੀਂ ਸਮਝਦੇ ਹਾਂ ਪਰਮਾਤਮਾ ਸੱਤਵੇਂ ਅਸਮਾਨ ਤੇ ਹੈ, ਪਰਮਾਤਮਾ ਫਲਾਣੇ ਥਾਂ ਤੇ ਹੈ, ਫਲਾਣੇ ਥਾਂ ਤੇ ਪਰਮਾਤਮਾ ਵਸਦਾ। ਪਰ ਭਗਤ ਰਵਿਦਾਸ ਜੀ ਕਹਿੰਦੇ ਪਰਮਾਤਮਾ ਤੇ ਜਿੰਨਾ ਤੇਰਾ ਹੱਥ ਦੂਰ ਹੈ ਨਾ, ਇੰਨਾ ਕੁ ਨੇੜੇ ਆ। ਹੱਥ ਦੇਖ ਲਓ ਬੰਦੇ ਦੇ ਨਾਲੋਂ ਕਿੰਨਾ ਕੁ ਦੂਰ ਹੁੰਦਾ। ਕਹਿ ਰਵਿਦਾਸ ਹਾਥ ਪੈ ਨੇੜੇ, ਕਹਿੰਦੇ ਉਹ ਤੇ ਹੱਥ ਤੋਂ ਵੀ ਨੇੜੇ ਹੈ, ਦੂਰ ਨਹੀਂ ਹੈ। ਪਰ ਕਹਿੰਦੇ ਉਹਨੂੰ ਪਹਿਚਾਨਣ ਦੀ ਆਪਣੇ ਅੰਦਰ ਬੁੱਧੀ ਬਣਾ, ਵਹਿਮਾਂ ਭਰਮਾਂ ਚੋਂ ਨਿਕਲ ਜਾ। ਜਿਹੜੇ ਵਹਿਮ ਭਰਮ ਅਸੀਂ ਪਾਲ ਲਏ, ਉਹਨਾਂ ਕਰਕੇ ਸਾਨੂੰ ਪਰਮਾਤਮਾ ਬਹੁਤ ਦੂਰ ਲੱਗਦਾ ਹੈ।
ਅੰਦਰੋਂ ਆਪਣੇ ਵਹਿਮ ਕੱਢ ਦਈਏ। ਬਸ ਜਿੱਦੇ ਸਾਡੇ ਅੰਦਰੋਂ ਵਹਿਮ ਨਿਕਲ ਗਿਆ, ਜਿੱਦੇ ਸਾਡੇ ਅੰਦਰੋਂ ਹੰਕਾਰ ਨਿਕਲ ਗਿਆ, ਉਹਦੇ ਪਰਮਾਤਮਾ ਸਾਨੂੰ ਬਿਲਕੁਲ ਸਾਡੇ ਨੇੜੇ ਨਜ਼ਰ ਆ ਜਾਣਾ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਏ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।